ਪੰਜਾਬ ਤੇ ਸਿੱਖ ਕੌਮ ਤੇ ਪਾਕਿਸਤਾਨ ਦੇ ਸਾਹਮਣੇ ਖੜ੍ਹਾ ਹੋਇਆ ਹੋਇਆ, ਕਿਉਂ ਕਰਕੇ ਜਿੰਨੇ ਵੀ ਦਰਿਆ ਹੈਗੇ ਆ, ਇਹ ਰਿਪੇਰੀਅਨ ਕਾਨੂੰਨ ਦੇ ਮਤਹਿਤ ਇਹ ਚੱਲਦੇ ਹੈ। ਤੇ ਜਿਹੜਾ ਰਿਪੇਰੀਅਨ ਕਾਨੂੰਨ ਹੈ, ਉਹ ਕਹਿੰਦਾ ਹੈ ਕਿ ਉਸੇ ਧਰਤੀ, ਉਸੇ ਸੂਬੇ ਦਾ ਹੱਕ ਹੁੰਦਾ ਹੈ ਜਿਹਦੇ ਵਿੱਚੋਂ ਇਹ ਦਰਿਆ ਵਹਿੰਦੇ ਹੈ। ਤੇ ਜੇ ਦਰਿਆ ਸਾਡੇ ਪੰਜਾਬ ਚੜ੍ਹਦੇ ਵਾਲੇ ਪਾਸੇ ਤੋਂ ਨਿਕਲਦੇ ਹੈ, ਇਹ ਜਾਂਦੇ ਹੈ ਲਹਿੰਦੇ ਵਾਲੇ ਪੰਜਾਬ ਦੇ ਵਿੱਚ, ਜਿਹਦਾ ਮਤਲਬ ਹੈ ਕਿ ਲਹਿੰਦੇ ਵੱਲ ਪੰਜਾਬ ਦਾ ਜ਼ਿਆਦਾ ਹੱਕ ਹੈ ਇਹਨਾਂ ਦਰਿਆਵਾਂ ਦੇ ਪਾਣੀ ਤੇ। ਹਰਿਆਣੇ ਦਾ, ਦਿੱਲੀ ਦਾ, ਰਾਜਸਥਾਨ ਦਾ ਹੱਕ ਇਹਦੇ ਮੁਤਾਬਕ ਜ਼ੀਰੋ ਹੈ, ਕਿਉਂ ਕਰਕੇ ਉਹ ਰਿਪੇਰੀਅਨ ਸਟੇਟਸ ਨਹੀਂ ਹੈਗੀਆਂ। ਸੋ ਤੁਸੀਂ ਸਮਝੋ ਕਿ ਇਹ ਜਿਹੜੇ ਦਰਿਆ ਦੇ ਪਾਣੀ ਨੇ, ਇਹ ਸਾਡੇ ਪੰਜਾਬ ਦੇ ਨੇ ਹੈ, ਬੇਸ਼ੱਕ ਲਹਿੰਦਾ ਪੰਜਾਬ ਹੋਵੇ, ਬੇਸ਼ੱਕ ਛਿਪਦਾ ਪੰਜਾਬ ਹੋਵੇ। ਇਹ ਜੇ ਗੱਲ ਆਪਾਂ ਸੋਚ ਕੇ ਚੱਲਾਂਗੇ, ਫੇਰ ਅਸੀਂ ਆਪਣੇ ਹੱਕ ਲੈ ਸਕਾਂਗੇ ਔਰ ਗੱਲ ਨੂੰ ਅੱਗੇ ਵਧਾ ਸਕਾਂਗੇ। ਸਾਡੀ ਸਿੱਖਾਂ ਦੀ ਗਿਣਤੀ ਬੜੀ ਘੱਟ ਹੈ, ਸਾਡੀ ਨੁਮਾਇੰਦਗੀ ਪਾਰਲੀਮੈਂਟ ਦੇ ਵਿੱਚ ਬਹੁਤ ਥੋੜ੍ਹੀ ਹੈ ਤੇ ਸਾਰੇ ਜਿਹੜੇ ਸਾਡੇ ਹੱਕ ਹੈਗੇ ਜਮਹੂਰੀਅਤ ਦੇ, ਉਹ BJP ਤੇ ਹਿੰਦੂਤਵਾ ਨੇ ਖੋਹ ਲਏ ਹੈ ਕਿ ਸਾਡੇ SGPC ਦੇ ਇਲੈਕਸ਼ਨ 14 ਸਾਲ ਤੋਂ ਨਹੀਂ ਕਰਾ ਰਹੇ। ਜੇ ਇਹ ਇਲੈਕਸ਼ਨ ਕਰਾਉਂਦੇ ਹੈ ਤਾਂ ਮੇਰਾ ਮਤਲਬ ਹੈ ਕਿ SGPC ਦੇ ਵਿੱਚ ਵੀ ਰਾਏ ਬਣ ਸਕਦੀ ਹੈ ਇਹ ਦਰਿਆਵਾਂ ਦੇ ਪਾਣੀ ਦੀ, ਕਿ ਇਹ ਰਿਪੇਰੀਅਨ ਕਾਨੂੰਨ ਦੇ ਮੁਤਾਬਕ ਹੀ ਇਹਨਾਂ ਦੀ ਵੰਡ ਕੀਤੀ ਜਾਵੇ। ਰਾਜਸਥਾਨ ਦਾ ਕੋਈ ਹੱਕ ਨਹੀਂ ਹੈ। ਤਦੇ ਅੰਗਰੇਜ਼ ਤਿਆਰ ਨਹੀਂ ਸੀਗਾ ਰਾਜਸਥਾਨ ਨੂੰ ਪਾਣੀ ਦੇਣ ਦਾ, ਪਰ ਕਿਸੇ ਨਾ ਕਿਸੇ ਤਰ੍ਹਾਂ ਉਹ ਦਿੱਤਾ ਗਿਆ।
ਅਸੀਂ ਚਾਹੁੰਦੇ ਹਾਂ ਕਿ ਸਾਡੇ ਉੱਤੇ ਪਾਬੰਦੀ ਨਾ ਲੱਗੇ ਕੋਈ। ਤੁਸੀਂ ਸਾਰੇ ਪੜ੍ਹੇ ਲਿਖੇ ਹੋ। 1947 ਦੇ ਵਿੱਚ ਅੰਗਰੇਜ਼ ਨੇ ਮੁਸਲਮਾਨ ਤੇ ਹਿੰਦੂ ਨੂੰ ਆਜ਼ਾਦੀ ਦਿੱਤੀ। ਹਿੰਦੂ ਨੂੰ ਇੰਡੀਆ ਦੇਤਾ, ਮੁਸਲਮਾਨ ਨੂੰ ਪਾਕਿਸਤਾਨ ਦੇਤਾ, ਪਰ ਤੀਜੀ ਕੌਮ ਜਿਹੜੀ ਸਿੱਖ ਸੀਗੀ, ਸਾਨੂੰ ਬਿਲਕੁਲ ਕੁਛ ਨਹੀਂ ਦਿੱਤਾ। ਪਰ ਜਿਹੜੀ ਕਨਸਟੀਟਿਊਸ਼ਨ ਬਣੀ, ਜਿਹੜੇ ਬਣਾਉਣ ਵਾਲੇ ਸੀਗੇ, ਉਹ ਕੰਸਟੀਟਿਊਐਂਟ ਅਸੈਂਬਲੀ ਸੀਗੀ। ਉਹਦੇ ਵਿੱਚ ਸਾਡੇ ਸਿੱਖਾਂ ਦੇ ਸਿਰਫ ਦੋ ਨੁਮਾਇੰਦੇ ਲਏ ਗਏ, ਇੱਕ ਸਰਦਾਰ ਹੁਕਮ ਸਿੰਘ ਤੇ ਇੱਕ ਸਰਦਾਰ ਭੁਪਿੰਦਰ ਸਿੰਘ ਮਾਨ। ਜਦੋਂ ਸਾਡੇ ਨੁਮਾਇੰਦਿਆਂ ਨੇ ਦੇਖਿਆ ਕਿ ਜਿਹੜਾ ਨਹਿਰੂ ਗਾਂਧੀ ਨੇ ਸਾਡੇ ਨਾਲ ਵਾਅਦੇ ਕੀਤੇ ਹੈ ਕਿ ਅੰਗਰੇਜ਼ ਚਲਿਆ ਜਾਵੇ, ਸਿੱਖਾਂ ਨੂੰ ਇੱਕ ਖਿੱਤਾ ਦਿੱਤਾ ਜਾਊਗਾ ਜਿੱਥੇ ਆਜ਼ਾਦੀ ਦਾ ਮਾਣ ਮਾਣ ਸਕਣਗੇ, ਉਹ ਤਾਂ ਕੀ ਦੇਣਾ ਸੀ। ਆਰਟੀਕਲ 25 ਦੇ ਵਿੱਚ ਲਿਖਤਾ ਕਿ ਸਿੱਖ ਹਿੰਦੂ ਮਜ਼ਹਬ ਦਾ ਇੱਕ ਹਿੱਸਾ ਹੈਗੇ ਹੈ। ਜਦੋਂ ਇਹ ਸਾਰੀ ਚੀਜ਼ ਹੋਈ, ਸਾਡੇ ਦੋ ਨੁਮਾਇੰਦੇ ਜਿਹੜੇ ਕੰਸਟੀਟਿਊਐਂਟ ਅਸੈਂਬਲੀ ਦੇ ਮੈਂਬਰ ਸੀਗੇ, ਸਰਦਾਰ ਹੁਕਮ ਸਿੰਘ ਤੇ ਭੁਪਿੰਦਰ ਸਿੰਘ ਮਾਨ, ਉਹਨਾਂ ਨੇ ਕਨਸਟੀਟਿਊਸ਼ਨ ਦੇ ਉੱਤੇ ਦਸਤਖਤ ਨਹੀਂ ਕੀਤੇ। ਕਿਹਦੇ ਲਈ ਨਹੀਂ ਕੀਤੇ? ਜੇ ਉਹ ਸਿੱਖਾਂ ਦੇ ਨੁਮਾਇੰਦੇ ਸੀ, ਫਿਰ ਉਹਨਾਂ ਨੇ ਸਿੱਖਾਂ ਦੇ ਲਈ ਦਸਤਖਤ ਨਹੀਂ ਕੀਤੇ। ਫਿਰ ਸਵਾਲ ਪੈਦਾ ਹੁੰਦਾ ਹੈ ਕਿ ਜਦੋਂ ਤੁਹਾਡੇ ਨੁਮਾਇੰਦਿਆਂ ਨੇ ਸੰਵਿਧਾਨ ਦੇ ਉੱਤੇ ਦਸਤਖਤ ਨਹੀਂ ਕੀਤੇ, ਫਿਰ ਅਸੀਂ ਸਿੱਖ ਇਹ ਸੰਵਿਧਾਨ ਤੇ ਕਨਸਟੀਟਿਊਸ਼ਨ ਦੇ ਵਿੱਚ ਮੰਨਦੇ ਹਾਂ?
ਆਪਾਂ ਨਹੀਂ ਮੰਨ ਸਕਦੇ। ਕਿਉਂ ਕਰਕੇ ਸਾਡੇ ਨੁਮਾਇੰਦਿਆਂ ਨੇ ਕਨਸਟੀਟਿਊਸ਼ਨ ਦੇ ਉੱਤੇ ਦਸਤਖਤ ਨਹੀਂ ਕੀਤੇ। ਜੇ ਤੁਸੀਂ ਵਾਕਫੀਅਤ ਲੈਣੀ ਹੈ, ਹਾਈ ਕੋਰਟ ਦੇ ਵਿੱਚ ਜਾਓ, ਉੱਥੇ ਕਾਪੀਆਂ ਪਈਆਂ ਹੋਣਗੀਆਂ ਇੱਕ ਸੰਵਿਧਾਨ ਦੀਆਂ, ਉੱਥੇ ਤੁਸੀਂ ਆਪਣੇ ਦੋ ਨੁਮਾਇੰਦਿਆਂ ਦੇ ਦਸਤਖਤ ਨਹੀਂ ਦੇਖੋਗੇ। ਜਦੋਂ ਅਸੀਂ ਦਸਤਖਤ ਹੀ ਨਹੀਂ ਕੀਤੇ ਕਨਸਟੀਟਿਊਸ਼ਨ ਦੇ, ਫਿਰ ਅਸੀਂ ਇੰਡੀਆ, ਭਾਰਤ, ਹਿੰਦੁੱਤਵ ਦੇ ਸ਼ਹਿਰੀ ਕਿਵੇਂ ਹੋ ਸਕਦੇ ਹਾਂ? ਜੇ ਅਸੀਂ ਸ਼ਹਿਰੀ ਨਹੀਂ ਹੈ, ਇਹਦਾ ਮਤਲਬ ਹੈ ਕਿ ਅਸੀਂ ਆਜ਼ਾਦ ਅਜੇ ਹੈਗੇ ਹਾਂ ਕਾਨੂੰਨੀ ਤੌਰ ਤੇ, ਸੰਵਿਧਾਨਕ ਤੌਰ ਤੇ। ਅਸੀਂ ਬਿਲਕੁਲ ਹਿੰਦੂਤਵਾ ਦੇ ਥੱਲੇ, ਹਿੰਦੂਤਵਾ ਦੇ ਰਾਜ ਦੇ ਥੱਲੇ ਨਹੀਂ ਹੈਗੇ। ਇਹ ਕਿਸੇ ਵੀ ਜਾਣਕਾਰ ਵਕੀਲ ਨੂੰ ਪੁੱਛ ਲਓ ਕਿ ਅਸੀਂ ਇੰਡੀਆ ਦੇ ਸ਼ਹਿਰੀ ਹੈਗੇ ਹਾਂ ਜਾਂ ਜਿਹੜੇ ਅਸੀਂ ਪਾਕਿਸਤਾਨ 'ਚ ਰਹਿ ਗਏ, ਅਸੀਂ ਪਾਕਿਸਤਾਨ ਦੇ ਸ਼ਹਿਰੀ ਹੈਗੇ ਹਾਂ। ਜਦੋਂ ਅਸੀਂ ਕਨਸਟੀਟਿਊਸ਼ਨ ਨੂੰ ਸਾਡੇ ਨੁਮਾਇੰਦਿਆਂ ਨੇ ਕਬੂਲ ਹੀ ਨਹੀਂ ਕੀਤਾ, ਤਾਂ ਫਿਰ ਆਪਾਂ ਹਿੰਦੁਸਤਾਨੀ ਭਾਰਤੀ ਨਹੀਂ ਹੋ ਸਕਦੇ। ਅਸੀਂ ਆਜ਼ਾਦ ਹੈ। ਇਸ ਗੱਲ ਨੂੰ ਮੰਨਣਾ ਪਊਗਾ, ਫਿਰ ਅੱਗੇ ਚੱਲਣਾ ਪਊਗਾ। ਜਿਹੜਾ ਸਤਲੁਜ ਦਰਿਆ ਹੈ, ਇਹ ਤਿੱਬਤ ਤੋਂ ਸ਼ੁਰੂ ਹੁੰਦਾ ਹੈ, ਤਿੱਬਤ ਤੋਂ ਫਿਰ ਸਾਡੇ ਦੇਸ਼ ਦੇ ਵਿੱਚ ਆਉਂਦਾ ਹੈ। ਅੱਜ ਇੱਕ ਸਰਦਾਰ ਸਾਹਿਬ ਨੇ ਕੈਂਸਰ ਦੀ ਗੱਲ ਕੀਤੀ ਹੈ, ਕੈਂਸਰ ਫੈਲ ਰਿਹਾ ਹੈ। ਅਸੀਂ ਸਮਝਦੇ ਹਾਂ ਕਿ ਤਿੱਬਤ ਦੇ ਇਲਾਕੇ ਦੇ ਵਿੱਚ ਜਾਂ ਜਿਹੜਾ ਇੰਡੀਆ ਦੇ ਇਲਾਕੇ ਦੇ ਵਿੱਚ ਜਦੋਂ ਸਤਲੁਜ ਆਉਂਦਾ ਹੈ, ਉੱਥੇ ਇੱਕ ਯੂਰੇਨੀਅਮ ਐਨਰਿਚਮੈਂਟ ਪਲਾਂਟ ਲਾਈ ਹੈ। ਯੂਰੇਨੀਅਮ ਐਨਰਿਚਮੈਂਟ ਦੇ ਨਾਲ ਤੁਹਾਡਾ ਐਟਮ ਬੰਬ ਬਣਦਾ। ਜਦੋਂ ਥੱਲੇ ਆਪਾਂ ਆਉਂਦੇ ਹਾਂ ਨੰਗਲ, ਜਿਹੜੀ ਫਰਟੀਲਾਈਜ਼ਰ ਫੈਕਟਰੀ ਹੈ, ਉਹਦੇ ਵਿੱਚ ਹੈਵੀ ਵਾਟਰ ਪਲਾਂਟ ਲੱਗੀ ਹੋਈ ਹੈ।
ਹੈਵੀ ਵਾਟਰ ਦੇ ਨਾਲ ਯੂਰੇਨੀਅਮ ਐਨਰਿਚਮੈਂਟ ਪਲਾਂਟ, ਇਹ ਫਿਰ ਪੂਰਾ ਕੰਮ ਕਰਕੇ ਐਟਮ ਬੰਬ ਬਣਾਉਂਦਾ ਹੈ। ਹੁਣ ਜੇ ਯੂਰੇਨੀਅਮ ਐਨਰਿਚਮੈਂਟ ਪਲਾਂਟ ਜਾਂ ਤਿੱਬਤ ਜਾਂ ਇੰਡੀਆ ਦੇ ਇਲਾਕੇ 'ਚ ਲੱਗੀ ਹੈ ਜਿੱਥੇ।